ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਦੇਵ ਕਮਲ ਤੇ ਅੱਜ ਫੇਰ ਮੇਰੇ ਨਾਲ ਨੇ ਜੀ ਅਮਰ ਸਿੰਘ ਭਾਦੜਾ। ਅਮਰ ਸਿੰਘ ਜੀ, ਬਹੁਤ ਬਹੁਤ ਸਵਾਗਤ।
ਧੰਨਵਾਦ ਜੀ।
ਤਾਂ ਦੋਸਤੋ, ਅੱਜ ਆਪਾਂ ਅਮਰ ਸਿੰਘ ਜੀ ਨਾਲ ਇੱਕ ਅਜਿਹੇ ਵਿਸ਼ੇ ਤੇ ਗੱਲ ਕਰਾਂਗੇ ਜਿਹੜਾ ਵਿਸ਼ਾ ਚਾਹੇ ਡਾਇਰੈਕਟਲੀ ਤੌਰ ਤੇ ਸਾਡੇ ਨਾਲ ਜੁੜਿਆ ਨਹੀਂ ਹੋਇਆ, ਪਰ ਅਸਿੱਧੇ ਤੌਰ ਤੇ ਤੁਹਾਡੇ ਨਾਲ ਜ਼ਰੂਰ ਜੁੜਿਆ ਹੋਊਗਾ। ਤੁਹਾਡੇ ਸਾਰਿਆਂ ਦੇ ਘਰਾਂ ਦੇ ਵਿੱਚ ਦੁੱਧ ਜ਼ਰੂਰ ਆਉਂਦਾ। ਤੁਸੀਂ ਮਹਿਸੂਸ ਕੀਤਾ ਹੋਊਗਾ ਕਈ ਵਾਰ ਦੁੱਧ ਦੇ ਵਿੱਚੋਂ ਤੁਹਾਨੂੰ ਥੋੜ੍ਹੀ ਬਹੁਤੀ ਸਮੈਲ ਆਉਂਦੀ ਹੈ ਤੇ ਤੁਸੀਂ ਕੀ ਕਰਦੇ ਹੋ, ਫੋਨ ਕਰਕੇ ਲਾਂਭਾ ਦਿੰਦੇ ਹੋ ਦੋਧੀ ਨੂੰ ਜਾਂ ਜਿੱਥੋਂ ਤੁਸੀਂ ਡੇਅਰੀ ਤੋਂ ਦੁੱਧ ਲੈਂਦੇ ਹੋ ਕਿ ਵੀ ਦੁੱਧ 'ਚ ਮੁਸ਼ਕ ਮਾਰਦੀ ਹੈ ਜੀ, ਸਵਾਦ ਨਹੀਂ ਲੱਗਦਾ ਪੀਣ ਦੇ ਵਿੱਚ। ਉਹ ਮੁਸ਼ਕ ਦਾ ਕੀ ਕਾਰਨ ਹੈ, ਕਿਉਂ ਨਹੀਂ ਟੇਸਟ ਬਣਦਾ ਤੇ ਉਹ ਕਿਵੇਂ ਜਾ ਸਕਦੀ ਹੈ, ਠੀਕ ਹੈ ਨਾ, ਉਸ ਵਿਸ਼ੇ ਤੇ ਆਪਾਂ ਗੱਲ ਕਰਾਂਗੇ।
ਹਾਂਜੀ,
ਹਾਂਜੀ ਅਮਰ ਸਿੰਘ ਜੀ, ਕੀ ਕਹੋਗੇ?
ਜਿਹੜਾ ਅੱਜ ਦੇ ਮਾਡਰਨ ਪੀੜ੍ਹੀ ਹੈ ਉਹਨੇ ਕੀ ਇੱਕ ਚੀਜ਼ ਨੂੰ ਅਪਣਾ ਲਿਆ, ਜਿਹੜਾ ਕਿ ਚਾਰ ਪਾਉਂਦੇ ਆ। ਹੁਣ ਆ ਸ਼ੁਰੂ ਹੋ ਜਾਊਗਾ ਥੋੜ੍ਹੇ ਦਿਨਾਂ ਤੱਕ ਚਾਰ।
ਅਚਾਰ, ਯਾਨੀ ਕਿ ਪਸ਼ੂਆਂ ਨੂੰ ਅਚਾਰ ਪਾਉਂਦੇ ਆ।
ਚਰੂਆਂ ਪਸ਼ੂਆਂ ਨੂੰ ਚਾਰ ਪਾਉਂਦੇ ਜੀ।
ਅੱਛਾ।
ਮੱਕੀ ਬੀਜੀ ਪਈ ਆ, ਖੇਤਾਂ ਦੇ ਖੇਤ ਬੀਜੇ ਪਏ ਨੇ, ਕਿੱਲਿਆਂ ਦੇ ਕਿੱਲੇ, ਏਕੜਾਂ ਦੇ ਏਕੜੇ ਮੱਕੀ ਦੇ ਬੀਜੇ ਪਏ ਆ।
ਹੂੰ ਹੂੰ ਹੂੰ
ਉਹ ਮੱਕੀ ਦਾ ਸਾਰੀ ਦਾ ਅਚਾਰ ਪੈਣਾ, ਉਹਨੂੰ ਵੱਢ ਕੇ, ਉਹਨੂੰ ਕੁਤਰਾ ਕਰਕੇ, ਥੱਲੇ ਉਹਨੂੰ ਟੋਆ ਪੱਟ ਕੇ, ਪੋਲੀਥੀਨ ਦਾ ਲਿਫਾਫਾ ਪਾ ਕੇ ਵਿੱਚ ਉੱਪਰ ਉਹਨੂੰ ਢੱਕ ਦੇਣਾ।
ਹੂੰ ਹੂੰ
ਉਹਨੇ ਕੀ ਗਲਣਾ, ਸੜਨਾ, ਉਹਨੂੰ ਉੱਲੀ ਲੱਗ ਜਾਣੀ ਹੈ, ਉਹਦੇ ਵਿੱਚ ਹੀ ਉਹਦੇ ਸਾਰਾ ਸਿਸਟਮ ਹੋ ਜਾਣਾ।
ਹੂੰ
ਉਹ ਜਦੋਂ ਸੜ ਗਿਆ, ਉਦੋਂ ਬਾਅਦ 'ਚ ਉਹਨਾਂ ਨੇ ਫਿਰ ਪਸ਼ੂ ਨੂੰ ਪਾਉਣਾ ਸ਼ੁਰੂ ਕਰ ਦੇਣਾ।
ਹੂੰ
ਉਹ ਜਿਹੜਾ ਹੁਣ ਉਹਦਾ ਇਹ ਚਾਰ ਹੈ, ਇਹ ਵਧੀਆ ਹੈ, ਬਹੁਤ ਵਧੀਆ, ਥੋੜ੍ਹਾ ਵਧੀਆ ਨਹੀਂ, ਪਰ ਹੈ ਕਿੱਥੇ ਵਧੀਆ ਉਹ? ਜਿਹੜੇ ਕਿ ਠੰਡੇ ਮੁਲਕ ਨੇ, ਹਾਂ ਠੰਡੇ ਦੇਸ਼ ਨੇ, ਉਹਨਾਂ ਦੀ ਉੱਥੇ ਜ਼ਰੂਰਤ ਹੈ, ਕਿਉਂਕਿ ਉੱਥੇ ਬਰਫ਼ ਪੈਂਦੀ ਹੈ।
ਠੰਡੇ ਦੇਸ਼।
ਉੱਥੇ ਬਰਫ਼ ਪੈਣ ਕਰਕੇ ਹਰਾ ਚਾਰਾ ਬਾਰਾਂ ਮਹੀਨੇ ਤੀਹ ਦਿਨ ਰਹਿ ਨਹੀਂ ਸਕਦਾ।
ਹਾਂ।
ਉਹਨਾਂ ਦੀ ਲੋੜ ਹੈ, ਉਹਨਾਂ ਦੀ ਲੋੜ ਕਰਕੇ ਇਸ ਕਰਕੇ ਸਟੋਰ ਕਰਦੇ ਨੇ, ਉਹ ਚਾਰ ਪਾਉਂਦੇ ਆ।
ਹੂੰ
ਚਾਰ ਉਹਨਾਂ ਵਾਸਤੇ ਉੱਥੇ ਇੱਕ ਜ਼ਰੂਰਤ ਹੈ।
ਹੂੰ
ਸਾਡੇ ਤਾਂ ਕੋਈ ਜ਼ਰੂਰਤ ਨਹੀਂ। ਸਾਡੇ ਤਾਂ ਮੌਸਮ ਹੁਣ ਦੇਖੋ ਕਿੰਨੀ ਗਰਮੀ ਹੋ ਰਹੀ ਹੈ, ਹੁਣ ਸਾਡੇ ਚਾਰ ਤਾਂ ਉਹ ਖਰਾਬ ਹੋ ਜੂ, ਉਹਦੇ ਵਿੱਚੋਂ ਸਮੈਲ ਆਉਂਦੀ ਹੈ।
ਹੂੰ ਹੂੰ ਹਾਂ ਹਾਂ
ਜਦੋਂ ਪਸ਼ੂ ਖਾਂਦਾ ਤੇ ਉਹਨੂੰ ਫਿਰ ਉਹਦੇ ਦੁੱਧ ਚੋਂ ਵੀ ਸਮੈਲ ਉਵੇਂ ਜਿਵੇਂ ਆਉਣੀ ਹੈ।
ਹੂੰ
ਉਹ ਸਮੈਲ ਦੁੱਧ ਚੋਂ ਆਉਣ ਨਾਲ ਪਸ਼ੂ ਨੂੰ ਰੋਗ ਵੀ ਬਹੁਤ ਲੱਗਦੇ ਨੇ।
ਅੱਛਾ, ਪਸ਼ੂ ਨੂੰ ਸਵਾਦ ਲੱਗਦਾ ਉਹ? ਖੁਸ਼ ਹੋ ਕੇ ਖਾਂਦਾ ਪਸ਼ੂ?
ਪਸ਼ੂ ਤਾਂ ਖਾਂਦਾ ਜੀ, ਪਸ਼ੂ ਤਾਂ ਖਾਂਦਾ ਹੈ, ਹਾਂ ਪਸ਼ੂ ਖਾਂਦਾ, ਇਹ 'ਚ ਕੋਈ ਦਿੱਕਤ ਨਹੀਂ।
ਉਹ ਖੁਸ਼ ਹੋ ਕੇ ਖਾਂਦਾ। ਅੱਛਾ, ਪਸ਼ੂ ਖਾ ਕੇ ਉਹਨੂੰ ਬਿਮਾਰ ਹੁੰਦਾ।
ਪਸ਼ੂ ਖਾ ਬਿਮਾਰ ਹੋ ਜਾਂਦਾ, ਉਹਨੂੰ ਰੋਗ ਲੱਗਦੇ ਨੇ ਪਸ਼ੂ ਨੂੰ, ਤੇ ਪਸ਼ੂ ਨੂੰ ਰੋਗ ਲੱਗਣ ਨਾਲ ਵੀ ਫਿਰ ਆਪਾਂ ਨੂੰ ਪਤਾ ਵੀ ਸਮੱਸਿਆਵਾਂ ਤਾਂ ਕਾਫੀ ਖੜੀਆਂ ਹੁੰਦੀਆਂ ਨੇ।
ਅੱਛਾ। ਹੂੰ ਹੂੰ ਹੂੰ
ਹੁਣ ਲੈ ਤੁਸੀਂ ਸੱਚ ਜਾਣਿਓ ਕਿਹੜਾ ਕਿ ਸਾਡੀ ਰਿਸ਼ਤੇਦਾਰੀ 'ਚ ਮੱਝ ਸੀ, ਉਹ ਬਿਮਾਰ ਹੋ ਗਈ।
ਅੱਛਾ।
ਉਹ ਬਿਮਾਰ ਹੋ ਗਈ, ਹੋਈ ਆਹੀ ਖਾ ਕੇ, ਚਾਰ ਖਾ ਕੇ।
ਹੂੰ ਹੂੰ ਹੂੰ
ਉੱਥੇ ਡਾਕਟਰ ਬੁਲਾ ਲਿਆ, ਉਹ ਕਈ ਦਿਨ ਦਵਾਈ ਦਵਾਈ ਦਿੰਦਾ ਰਿਹਾ। ਵੀ ਉਹਨੂੰ ਪੁੱਛਿਆ, ਕਹਿੰਦੇ ਵੀ ਹੋਈ ਕੀ ਗਿਆ ਇਹਨੂੰ?
ਹੂੰ
ਉਹ ਕਹਿੰਦੇ ਮੈਨੂੰ ਤਾਂ ਟੈਨਸ਼ਨ ਹੋ ਗਈ,
ਮੱਝ ਨੂੰ ਟੈਨਸ਼ਨ ਹੋ ਗਈ।
ਮੱਝ ਨੂੰ ਟੈਨਸ਼ਨ।
ਅੱਛਾ
ਹਾਂ, ਤੇ ਕਈ ਹੁਣ ਐ ਵੀ ਆਉਂਦਾ ਵੀ ਮੱਝ ਨੂੰ ਅਟੈਕ ਹੋ ਗਿਆ, ਹਾਂ, ਜਾਂ ਮੱਝ ਨੂੰ ਐ ਹੋ ਗਿਆ।
ਅੱਛਾ। ਹਾਂ।
ਹਾਲਾ ਫੀਲਿੰਗ ਤਾਂ ਹੈ ਉਹਨਾਂ 'ਚ, ਇਹ ਤਾਂ ਨੇਚਰ ਹੈ, ਫੀਲਿੰਗ ਹੈ।
ਅੱਛਾ। ਹਾਂ
ਜਿਵੇਂ ਚਾਈਨਾ ਵਾਲੇ ਲੋਕ ਨੇ, ਉਹ ਚਾਈਨਾ ਵਾਲੇ ਲੋਕ ਇਹ ਗੱਲ ਕਹਿੰਦੇ ਆ ਵੀ ਜਦੋਂ ਤੁਸੀਂ ਦੁੱਧ ਚੋਣਾ ਕਿਸੇ ਪਸ਼ੂ ਨੂੰ, ਉਹਨੂੰ ਚੰਗੀ ਤਰ੍ਹਾਂ ਨਵਾ ਕੇ ਧਮਾ ਕੇ ਉਹਦੇ ਕੋਲੇ ਸੰਗੀਤ ਲਾ ਦਿਓ।
ਹਾਂ ਹਾਂ। ਅੱਛਾ।
ਸੰਗੀਤ ਲਾ ਕੇ ਤੁਸੀਂ ਕੋਈ ਇਹੋ ਜਿਹੀ ਟਿਊਨ ਲਾ ਦਿਓ ਕਿ ਪਸ਼ੂ ਨੂੰ ਵੀ ਵਧੀਆ ਲੱਗੇ, ਉਹ ਫਿਰ ਤੁਸੀਂ ਦੁੱਧ ਚੋ ਕੇ ਵੇਖਿਓ ਚ ਕਿੰਨਾ ਫਰਕ ਹੈ।
ਹੂੰ ਅੱਛਾ।
ਤੇ ਇੱਕ ਪਸ਼ੂ ਨੂੰ ਤੁਸੀਂ ਥੋੜ੍ਹੇ ਜਿਹੇ ਚਾਰ ਡੰਡੇ ਮਾਰ ਕੇ ਚੋ ਕੇ ਦੇਖਿਓ,
ਹੂੰ ਹੂੰ ਠੀਕ ਆ, ਫਰਕ ਫਰਕ ਪਊ ਹੀ ਪਊਗਾ।
ਫੀਲਿੰਗ ਤਾਂ ਹੈ ਨਾ, ਨੇਚਰ ਹੈ, ਇਹ ਕੁਦਰਤ ਹੈ, ਇਹਨੂੰ ਅਸੀਂ ਰੋਕ ਨਹੀਂ ਸਕਦੇ।
ਹਾਂ, ਕੁਦਰਤ।
ਦੇਖੋ ਉਹ ਵਧੀਆ ਗੱਲ ਨੂੰ ਵੀ ਪਸ਼ੂ ਅਡਾਪਟ ਕਰਦਾ।
ਹਾਂ ਹਾਂ
ਹੁਣ ਕਈਆਂ ਦੇ ਤਾਂ ਪਸ਼ੂ ਦੇਖੋ ਐਡੇ ਮਾਲਕ ਹੈ ਜਿਹੜਾ ਉਹ ਬੁਲਾਉਂਦਾ ਤੇ ਬੋਲਦੇ ਨੇ ਪਸ਼ੂ, ਉਹਦੀ ਗੱਲ ਨੂੰ ਮੰਨਦੇ ਨੇ ਵੀ ਜਿਵੇਂ ਜਿਵੇਂ ਮਾਲਕ ਕਹਿੰਦਾ।
ਹਾਂ ਹਾਂ ਬਿਲਕੁਲ ਸਹੀ ਗੱਲ ਹੈ। ਹੂੰ
ਤੇ ਇਸੇ ਗੱਲ ਕਰਕੇ ਵੀ ਜਿਹੜਾ ਅੱਜ ਖਾਣ ਪਾਣ ਹੈ ਪਸ਼ੂਆਂ ਦਾ, ਪਹਿਲਾਂ ਅਸੀਂ ਖੁੱਲ੍ਹੇ 'ਚ ਛੱਡਦੇ, ਟੋਭਿਆਂ 'ਚ ਛੱਡਦੇ, ਛੱਪੜਾਂ 'ਚ ਛੱਡਦੇ, ਖੇਤਾਂ 'ਚ ਖੁੱਲ੍ਹੇ 'ਚ ਚਰਨ ਜਾਂਦੇ, ਪਸ਼ੂ ਸਾਡੇ ਘੱਟ ਬਿਮਾਰ ਹੁੰਦੇ ਸੀ।
ਹੂੰ ਹੂੰ ਹੂੰ
ਹੁਣ ਇੱਕ ਮੈਂ ਹੋਰ ਮੈਂ ਜਮਾਂ ਰੀਅਲ ਗੱਲ ਹੈ ਵੀ ਜਮਾਂ ਐ ਕੋਈ ਇਹ ਕਹਾਣੀ ਨਹੀਂ, ਮੈਂ ਉਹ ਬੰਦੇ ਕੋਲ ਵੀ ਲਿਜਾ ਸਕਦਾ ਜਿਹਦੇ ਨਾਲ ਇਹ ਵਾਪਰੀ ਆ ਖੁਦ।
ਹੂੰ ਹੂੰ ਅੱਛਾ।
ਉਹ ਬੰਦੇ ਨੇ, ਕਿਸੇ ਸੱਜਣ ਨੇ, ਮੇਰੇ ਮਿੱਤਰ ਨੇ ਖੁਦ, ਉਹਨੇ ਜੀ ਪਸ਼ੂ ਮੈਂ ਲਿਆਂਦੀ ਕਿਤੋਂ, ਜਦੋਂ ਪਸ਼ੂ ਲਿਆਂਦਾ ਉਹਨੇ, ਉਹ ਪਸ਼ੂ ਕਿਸੇ ਪਰਿਵਾਰ ਕੋਲੇ ਸੀ, ਉਹਨਾਂ ਪਰਿਵਾਰ ਕੋਲੇ ਜਗ੍ਹਾ ਜ਼ਿਆਦਾ ਨਹੀਂ ਸੀ, ਇੱਕ ਕਮਰੇ 'ਚ ਬੰਨੀ ਹੋਈ ਸੀ ਥੋੜ੍ਹੇ ਜਿਹੇ ਬਰਾਂਡੇ ਜਿਹੇ 'ਚ।
ਹੂੰ ਹੂੰ ਹੂੰ
ਉਹ ਲਗਾਤਾਰ ਉਹ ਜਦੋਂ ਤੋਂ ਕਟਰੂ ਜੰਮਿਆ ਤੇ ਉਦੋਂ ਤੋਂ ਮੱਝ ਬਣਨ ਤੱਕ, ਉਹ ਝੋਟੀ ਬਣਨ ਤੱਕ ਉੱਥੇ ਉੱਥੇ ਹੀ ਰਹੀ।
ਹੂੰ ਹੂੰ ਹੂੰ
ਉਹਦੀ ਨਿਗਾਹ ਘੱਟ ਗਈ, ਕਿਉਂਕਿ ਉਹਦੀ ਨਿਗਾਹ ਉਹਨੇ ਦਾਇਰੇ 'ਚ ਹੀ ਰਹੀ, ਥੋੜ੍ਹੇ ਦਾਇਰੇ 'ਚ ਉਹਦੀ ਨਿਗਾਹ 'ਤੇ ਅਸਰ ਪੈ ਗਿਆ ਤੇ ਕੋਲ ਉਹ ਡਰਨ ਜ਼ਿਆਦਾ ਲੱਗ ਗਈ।
ਅੱਛਾ। ਹੂੰ
ਉਹ ਜਦੋਂ ਡਰਨ ਲੱਗ ਗਈ ਉਹ ਪਸ਼ੂ ਜਦੋਂ ਮੰਨਿਆ, ਉਹ ਮੁੱਲ ਲੈ ਕੇ, ਜਿਹੜਾ ਮੇਰਾ ਮਿੱਤਰ, ਮੈਂ ਉਹਦੀ ਗੱਲ ਕਰਦਾ, ਮੁੱਲ ਲੈ ਕੇ ਉਹ ਨੇ ਦੇਖਿਆ, ਉਹ ਤਾਂ ਮੇਰੇ ਉਹ ਕੁਦਰਤੀ ਮੈਂ ਉਹਦੇ ਕੋਲ ਵਗ ਗਿਆ। ਉਹ ਕਹਿੰਦਾ ਯਾਰ ਮੈਂ ਤਾਂ ਲਿਆਂਦੀ ਸੀ ਮੈਂ, ਕਹਿੰਦਾ ਯਾਰ ਮੇਰੇ ਤਾਂ ਠੱਗੀ ਹੋ ਗਈ।
ਹੂੰ ਅੱਛਾ।
ਮੈਂ ਕਿਵੇਂ? ਕਹਿੰਦਾ ਯਾਰ ਐਂ ਕਰਕੇ ਤਾਂ ਡਰਦੀ ਬਹੁਤ ਹੈ।
ਅੱਛਾ।
ਇੱਕ ਕਹਿੰਦਾ ਮੈਨੂੰ ਇਹ ਲੱਗਦਾ ਵੀ ਇਹਨੂੰ ਦੀਂਦਾ ਨਹੀਂ ਹੈ।
ਅੱਛਾ।
ਮੈਂ ਕਿਹਾ ਅੱਛਾ ਹਾਂ, ਮੈਂ ਕਿਹਾ ਵੀ ਲਿਆਂਦੀ ਤਾਂ ਕਿੱਥੋਂ ਐ ਗੱਲਾਂ ਗੱਲਾਂ 'ਚ।
ਹਾਂ
ਉਹ ਕਹਿੰਦਾ ਯਾਰ ਗੱਲ ਤਾਂ ਲਿਆਂਦੀ ਫਲਾਣੇ ਥਾਂ ਤੋਂ ਐ।
ਹਾਂ
ਮੈਂ ਕਿਹਾ ਕਿੰਨਾ ਕੀ ਜਗ੍ਹਾ ਉਹਨਾਂ ਦੇ ਕਿਵੇਂ ਜੂ? ਕਹਿੰਦਾ ਜਗ੍ਹਾ ਯਾਰ ਥੋੜ੍ਹੀ ਜਿਹੀ, ਇੱਕ ਬਰਾਂਡਾ ਜਾਂ ਕਮਰਾ ਜਾਂ ਉਹਦੇ 'ਚ ਬੰਨੀ ਹੋਈ ਤੇ ਬਸ ਉੱਥੇ ਬੰਨੀ ਖੜੀ ਰਹਿੰਦੀ, ਟੋਬੇ ਟਾਬੇ ਤੇ ਕਿਤੇ ਛੱਡ ਕੇ ਲੈ ਕੇ ਜਾਂਦੇ ਤੇ ਨਾ ਕੋਈ ਬਾਹਰ।
ਹਾਂ ਹਾਂ ਹਾਂ
ਮੈਂ ਕਿਹਾ ਤਾਂ ਬਸ ਉਹਦੀ ਵਜ੍ਹਾ ਨਾਲ ਨਿਗਾਹ ਘਟ ਗਈ, ਉਹਦੀ ਨਿਗਾਹ ਉਹਦੀ ਵਜ੍ਹਾ ਨਾਲ ਹੀ ਇਹ ਇਹਦੇ ਮੈਂ ਡਰਨ ਲੱਗ ਗਈ ਕਿ ਉਹਨੇ ਬਾਹਰ ਤਾਂ ਦੁਨੀਆ ਦੇਖੀ ਨਹੀਂ।
ਅੱਛਾ।
ਜੇ ਮੈਂ ਖੂਹ ਦਾ ਡੱਡੂ ਆਪਾਂ ਖੂਹ ਕਹਿੰਦੇ ਨੇ ਉਹ ਗੱਲ।
ਹੂੰ ਹੂੰ ਬਿਲਕੁਲ।
ਕਹਿੰਦਾ ਫੇਰ ਇਹਦਾ ਹੱਲ ਕੋਈ? ਕਹਿੰਦਾ ਮੈਂ ਤਾਂ ਵੇਚੂਗਾ ਵੇਚੀ ਨਾ ਪਸ਼ੂ ਡੰਗਰ ਵਧੀਆ ਵੇਚੀ ਨਾ।
ਹਾਂ
ਕਹਿੰਦਾ ਹੋਰ ਇਹਦਾ ਕੀ ਕਰਾਂ? ਮੈਂ ਇਹਦੇ ਗਲ 'ਚ ਪਾ ਡਾਹਾ। ਹੁਣ ਡਾਹੇ ਦਾ ਨਵੇਂ ਮੁੰਡੇ ਨੂੰ ਤਾਂ ਇਹ ਵੀ ਨਹੀਂ ਪਤਾ ਵੀ ਡਾਹਾ ਹੁੰਦਾ ਕੀ ਹੈ, ਤੁਹਾਨੂੰ ਵੀ ਨਹੀਂ ਪਤਾ।
ਹਾਂ ਕੀ ਹੁੰਦਾ ਮੈਨੂੰ ਵੀ ਨਹੀਂ ਪਤਾ। ਅੱਛਾ।
ਜਿਹੜਾ ਪਸ਼ੂ ਡਰਦਾ ਹੋਵੇ, ਜਿਹੜਾ ਪਸ਼ੂ ਭੱਜਦਾ ਹੋਵੇ, ਜਿਹੜਾ ਪਸ਼ੂ ਲੋਕਾਂ ਨੂੰ ਮਾਰਨ ਦਾ ਖਤਰਾ ਹੋਵੇ, ਉਹਦੇ 'ਚ ਨਾ ਇੱਕ ਡੰਡਾ ਲੈ ਕੇ ਉਹਦੇ ਗਲ 'ਚ ਰੱਸੀ ਪਾ ਕੇ ਐ ਲਮਕਾ ਦਿੰਦੇ ਨੇ, ਬੜੀਆਂ ਮੂਹਰਲੀਆਂ ਲੱਤਾਂ ਨੇ, ਉਹ ਡੰਡਾ ਉਹਦੇ ਵਿੱਚ ਆ ਜਾਂਦਾ।
ਹਾਂ ਹਾਂ ਅੱਛਾ। ਅੱਛਾ।
ਉਹ ਜਦੋਂ ਭੱਜਦਾ ਫਿਰ ਕਿਤੇ ਇੱਧਰਲੀ ਲੱਤ ਨਾਲ ਕਿਤੇ ਇੱਧਰਲੀ, ਆਟੋਮੈਟਿਕ ਹੀ ਭੱਜੀ ਜਾਂਦਾ, ਜਿਵੇਂ ਕਹਿੰਦੇ ਨੇ ਇੱਕ ਉਹ ਸਿਸਟਮ ਨਾਲ ਆਪੇ ਭੱਜੀ ਜਾਂਦਾ।
ਆ ਠੀਕ ਹੈ, ਠੀਕ ਹੈ।
ਜਦੋਂ ਜਦੋਂ ਪਸ਼ੂ ਭੱਜਦਾ ਤੁਰਦਾ ਆਰਾਮ ਨਾਲ ਤੁਰਿਆ ਜੋ, ਡੰਡਾ ਕੁਛ ਨਹੀਂ ਕਹਿੰਦਾ, ਉਹ ਭੱਜ ਨਹੀਂ ਸਕਦਾ ਫਿਰ।
ਹੂੰ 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 ਹੂੰ
ਉਹ ਮੈਂ ਆਖਿਆ ਦੀ ਡਾਹਾ ਪਾ ਦੇ ਇਹਦੇ।
ਹਾਂ
ਉਹ ਕਹਿੰਦਾ ਫਿਰ ਕਹਿੰਦਾ ਫਿਰ ਮੈਂ ਡਾਹਾ ਪਾ ਕੇ ਇਹਨੂੰ ਰੋਜ਼ ਟੋਬੇ ਤੇ ਲੈ ਕੇ ਜਾਇਆ ਕਰ, ਨਾਲੇ ਇਹਨੂੰ ਮਾੜਾ ਜਿਹਾ ਇੱਧਰ ਖੇਤ ਕਣੀ ਗੇੜਾ ਮਰਵਾ ਲਿਆ ਕਰ।
ਅੱਛਾ। ਹੂੰ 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 ਹੂੰ
ਉਹਨੇ ਜੋ ਉਵੇਂ ਜਿਵੇਂ ਕੀਤਾ ਤੇ ਉਹਦੇ ਨੁਕਸਾ ਫਿੱਟ ਆ ਗਿਆ, ਤੇ ਉਹ ਉਹਨੇ ਡਾਹਾ ਪਾ ਦਿਆ ਕਰੇ, ਟੋਬੇ ਤੇ ਲੈ ਜਾ ਕਰੇ, ਪਸ਼ੂ ਡਰਨ ਲੱਗ ਗਿਆ ਤੇ ਮੈਂ ਵਧੀਆ ਹੋ ਗਈ।
ਹੂੰ ਹੂੰ।
ਅਗਲੇ ਸੂਏ ਨੇ ਪੂਰੀ ਵਧੀਆ ਪੈਸੇ ਦੀ ਵੇਚੀ।
ਅੱਛਾ, ਐਂ ਦੱਸੋ, ਆਪਾਂ ਅਚਾਰ ਦੀ ਗੱਲ ਕਰ ਰਹੇ ਸੀਗੇ ਵੀ ਜਿਹੜੀ ਜਿਹੜਾ ਪਸ਼ੂ ਅਚਾਰ ਖਾਂਦਾ ਉਹਦੇ ਨਾਲ ਜਿਹੜਾ ਦੁੱਧ ਤੇ ਊਂ ਤਾਂ ਨਹੀਂ ਅਸਰ ਪੈਂਦਾ?
ਹਾਂ
ਦੁੱਧ ਦੀ ਕੁਆਲਿਟੀ ਤੇ ਅਸਰ ਤਾਂ ਚਲੋ ਸਮੈਲ ਤਾਂ ਆਉਂਦੀ ਹੈ, ਦੁੱਧ ਤਾਂ ਨਹੀਂ ਮਾੜਾ ਹੁੰਦਾ
ਸਾਰੇ ਕਾਸੇ ਵਾਸਤੇ ਜੀ, ਇਹ 'ਚ ਕੋਈ ਦੋ ਰਾਏ ਨਹੀਂ।
ਵੀ ਦੁੱਧ ਦੀ ਉਹ ਵੀ ਡਾਊਨ ਹੁੰਦੀ ਹੈ ਉਹਦੇ ਨਾਲ?
ਹੁਣ ਤੁਸੀਂ ਦੇਖੋ ਵੀ ਅੱਜ ਦੇ ਜੇ ਆਪਾਂ ਪਸ਼ੂਆਂ ਤੋਂ ਹਟ ਕੇ ਦੂਸਰੇ ਪਾਸੇ ਫਾਸਟ ਫੂਡ ਤੇ ਲੈ ਲਈਏ, ਸਾਡੇ ਬੱਚੇ ਖਾ ਰਹੇ ਨੇ
ਹੂੰ ਅੱਛਾ, ਆ ਵੀ ਫਾਸਟ ਫੂਡ ਵਾਲਾ ਕੰਮ ਹੀ ਹੋ ਗਿਆ। ਦੇਖੋ, ਆਪਾਂ ਆਟਾ ਇੱਕ ਤੇ ਇੱਕ ਪਾਸੇ ਤਾਜ਼ਾ ਗੁੰਨ ਕੇ ਰੋਟੀ ਬਣਾਉਣੇ ਆ, ਇੱਕ ਪਾਸੇ ਉਹ ਆਟਾ ਬਾਸਾ, ਉਹਦੀ ਡਬਲ ਰੋਟੀ ਨੂੰ ਬਾਸਾ ਆਟਾ ਹੀ ਬਣਾ ਕੇ ਕਹਿ ਕੇ ਬਣਾਉਣਾ, ਸਾੜ ਕੇ ਆਟਾ ਬਣਾਇਆ ਜਾਂਦਾ ਪੀਜ਼ਾ, ਉਹਦਾ ਪੀਜ਼ਾ ਬਣਦਾ ਜਿਹੜਾ ਉਹ ਬਣਦਾ ਉਹ ਸਾਰਾ ਸਾੜ ਕੇ ਬਣਾਇਆ ਜਾਂਦਾ ਆਟੇ ਨੂੰ, ਹੈ ਨਾ?
ਬਸ ਬਸ ਹਾਂ ਬਸ ਬਿਲਕੁਲ। ਉਹ ਜਿਹੇ ਜਿਹਾ ਹੁਣ ਉਹ ਸਾਡਾ
ਉਹ ਵੀ ਆਪਾਂ ਚੰਗੇ ਭਲੇ ਚਾਰੇ ਨੂੰ ਸਾੜ ਕੇ ਅਚਾਰ ਬਣਾਉਣੇ ਆ ਪਹਿਲਾਂ ਤਾਂ ਆਪਾਂ,
ਉਹ ਸਾਡਾ ਹੁਣ ਜਿਹੜਾ ਫਾਸਟ ਫੂਡ ਵਾਲਾ ਆਟਾ ਬਣਿਆ, ਉਹਦੀ ਡੱਬ ਰੋਟੀ ਬਣਦੀ ਹੈ, ਉਹ ਜਿਹੇ ਜਿਹੀ ਡੱਬ ਰੋਟੀ ਜੀ ਬਣਦੀ, ਉਹ ਜਿਹੇ ਜਵਾਕ ਬਣੀ ਜਾਂਦੇ, ਉਵੇਂ ਜਿਵੇਂ ਜਿਹੇ ਜਿਹੀ ਡੱਬ ਰੋਟੀ ਉਹ ਜਿਹੇ ਜਵਾਕਾਂ ਦੀ ਸ਼ੇਪ ਹੈ।
ਯਾਨੀ ਕਿ ਮੱਝਾਂ ਦਾ ਫਾਸਟ ਫੂਡ ਤਿਆਰ ਕਰਤਾ ਲੋਕਾਂ ਨੇ ਹੁਣ,
ਆਹ ਬਸ ਹਾਂ, ਜਿਹੜਾ ਕਿ ਬਹੁਤ ਨੁਕਸਾਨਦੇਹ ਹੈ।
ਨੁਕਸਾਨਦੇਹ ਆ, ਫਾਇਦੇਮੰਦ ਨਹੀਂ ਹੈਗਾ।
ਹਾਂ ਹਾਂ,
ਤਾਂ ਫਿਰ ਇਹਨਾਂ ਨੇ ਦੱਸਿਆ ਕਿ ਜਿਹੜੀ ਦੁੱਧ ਵਿੱਚ ਸਮੈਲ ਆਉਂਦੀ ਹੈ ਨਾ, ਉਹਦਾ ਕਾਰਨ ਅਚਾਰ ਹੋ ਸਕਦਾ।
ਅਚਾਰ ਅਚਾਰ
ਹਾਲਾਂਕਿ ਅਚਾਰ ਤੋਂ ਇਲਾਵਾ ਹੋਰ ਵੀ ਤਾਂ ਹੋ ਸਕਦਾ ਕਾਰਨ, ਕਈ ਵਾਰ ਫੀਡ ਵੀ ਹੁੰਦਾ ਕੋਈ ਹੋਰ।
ਨਹੀਂ, ਫੀਡਾਂ ਤਾਂ ਹੁਣ ਜਿਹੜੀਆਂ ਹੈ ਨੇ ਇਹ ਵੀ ਬਣੀਆਂ ਹੁੰਦੀਆਂ ਨੇ ਉਹਦੀ ਬਾਜ਼ਾਰੂ। ਹੁਣ ਪਹਿਲਾਂ ਫੀਡ ਸੀ, ਤੁਸੀਂ ਦੇਖੋ ਜਿਹੜੇ ਆਮ ਪਹਿਲਾਂ ਸਾਡੇ ਘਰਾਂ 'ਚ ਅਸੀਂ ਪਸ਼ੂ ਪਾਲਦੇ, ਸਾਰੇ ਲੋਕ ਪਸ਼ੂ ਪਾਲਦੇ, ਉਹਦੇ 'ਚ ਕਣਕ ਹੁੰਦੀ, ਜੌਂ ਪੈਂਦੇ, ਛੋਲੇ ਪੈਂਦੇ, ਸਰ੍ਹੋਂ ਪੈਂਦੀ, ਉਹ ਜਿਹੜੀ ਫੀਡ ਬਣਦੀ ਘਰ ਦੇ ਵਿੱਚ ਤੇ ਉਹਦਾ ਪਸ਼ੂ ਦੀ ਰੰਗਤ, ਉਹਦੀ ਚਮੜੀ ਦਾ ਸਕਿਨ ਐਡੀ ਸੋਹਣੀ ਹੋ ਜਾਂਦੀ ਕਿ ਆਮ ਸਾਡੇ ਆਪਣੇ ਪਿੰਡਾਂ 'ਚ ਆਮ ਕਹਾਵਤ ਹੈ ਵੀ ਯਾਰ ਪਸ਼ੂ ਦੇ ਤੇ ਪਿੰਡੇ ਤੇ ਮੱਖੀ ਨਹੀਂ ਉਹ ਬਹਿੰਦੀ ਵੀ ਤਿਲਕਦੀ ਹੈ, ਬਹਿੰਦੀ ਵੀ ਨਹੀਂ।
ਅੱਛਾ। ਹਾਂ। ਹੂੰ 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 ਹੂੰ। ਅੱਛਾ ਅੱਛਾ ਅੱਛਾ, ਜਿਹੜੇ ਜਿਹੜੇ ਠੀਕ ਹੈ।
ਅੱਛਾ, ਉਹਦੇ ਉਹ ਇਹ ਜਿਹੜੀ ਖੁਰਾਕ ਆਪਾਂ ਗੱਲ ਕਰ ਰਹੇ ਹਾਂ ਵੀ ਆ ਤੇਰਾ ਫੀਡ ਆਪਣੀ ਘਰ ਦੀ ਬਣਾਈ ਹੋਈ, ਵੀ ਜੌਂ ਪਾ ਲਈ, ਕਣਕ ਪਾ ਲਈ, ਸਰ੍ਹੋਂ ਪਾ ਲਈ, ਛੋਲੇ ਪਾ ਲਏ, ਜਿਹੜਾ ਪਸ਼ੂ ਇਹ ਫੀਡ ਖਾਊਗਾ ਉਹਦੇ ਆਏ ਨਹੀਂ ਚਿਚੜੀਆਂ ਨੇ ਅੱਜ ਕੱਲ੍ਹ ਪਸ਼ੂਆਂ ਦੇ, ਚਿਚੜੀਆਂ ਵੀ ਨਹੀਂ ਲੱਗਦੀਆਂ ਇਹਦੇ ਨਾਲ।
ਹਾਂ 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 ਹਾਂ। ਅੱਛਾ
ਬਿਲਕੁਲ
ਅੱਛਾ, ਇੱਕ ਐਂ ਦੱਸੋ, ਜਿਵੇਂ ਹੁਣ ਜਿਹੜਾ ਪਸ਼ੂ ਆਹ ਅਚਾਰ ਖਾਂਦਾ, ਠੀਕ ਹੈ ਨਾ, ਉਹਦੇ ਨਾਲ ਤੁਸੀਂ ਕਹਿੰਦੇ ਬਿਮਾਰ ਹੋਣ ਦਾ ਖਤਰਾ, ਕਿਹੜੀ ਬਿਮਾਰੀ ਲੱਗ ਸਕਦੀ ਹੈ ਫਿਰ?
ਹਾਂਜੀ। ਅੱਛਾ, ਬਿਮਾਰੀਆਂ ਦਾ ਖਾਸ ਕਰਕੇ ਬੰਨ ਪੈਣ ਦਾ ਜੀ, ਪਸ਼ੂ ਦਾ ਬੰਨ ਹੈ ਜਿਹੜੀ ਛੇਤੀ ਛੇਤੀ ਖੁੱਲਦਾ ਨਹੀਂ।
ਅੱਛਾ ਅੱਛਾ।
ਹਾਂ, ਹੋਰ ਵੀ ਤੁਹਾਨੂੰ ਮੈਂ ਜਿਹੜੀ ਟੈਨਸ਼ਨ ਵਾਲੀ ਗੱਲ ਸੁਣਾ ਕੇ ਬਹੁਤ ਪਸ਼ੂ ਨੂੰ ਬਥੇਰੇ ਰੋਗ, ਇੱਕ ਰੋਗ ਥੋੜੀ, ਉਹਨਾਂ ਦਾ ਵੀ ਬਲੱਡ ਪ੍ਰੈਸ਼ਰ ਅਪ ਡਾਊਨ ਹੋਣ ਲੱਗ ਗਿਆ ਪਸ਼ੂਆਂ ਦਾ ਵੀ।
ਹੂੰ। ਅੱਛਾ, ਇਹਨਾਂ ਚੀਜ਼ਾਂ ਨਾਲ।
ਹਾਂ, ਇਹਨਾਂ ਚੀਜ਼ਾਂ ਨਾਲ। ਹੁਣ ਜੇ ਵੀ ਇਹ ਪਸ਼ੂਆਂ ਤੋਂ ਹੁੰਦਾ, ਉਹ ਦੁੱਧ ਦਾ ਪ੍ਰਭਾਵ ਜਾਂ ਖਾਣੇ ਦਾ ਪ੍ਰਭਾਵ ਪਸ਼ੂਆਂ ਦੀ ਸਿਹਤ ਤੇ ਹੈ, ਜਿਹੜਾ ਉਹਦਾ ਦੁੱਧ ਲੈ ਲਿਆ ਸੀ ਫਿਰ ਦੁੱਧ ਦਾ ਉਹ ਜਿਹੜਾ ਇਨਸਾਨ ਪੀਊਗਾ ਉਹ ਤੇ ਕਿਉਂ ਨਹੀਂ ਹੋਊ?
ਲਓ ਜੀ ਫਿਰ ਆਪ ਹੂੰ ਹੂੰ ਹੂੰ। ਅੱਛਾ, ਐਂ ਦੱਸੋ ਫਿਰ ਲੋਕ ਅਚਾਰ ਪਾਉਂਦੇ ਕਿਉਂ ਨੇ? ਉਹਨਾਂ ਨੂੰ ਕੀ ਮਜਬੂਰੀ ਹੈ? ਆਪਾਂ ਹੋਰ ਅਚਾਰ ਆ ਜਾਂ ਹੋਰ ਪਹਿਲਾਂ ਫੀਡ ਪਾਉਂਦੇ ਸੀ, ਉਹ ਕਿਉਂ ਨਹੀਂ ਪਾਉਂਦੇ?
ਮਾਡਰਨ
ਉਹਦਾ ਫਾਇਦਾ ਕੀ ਆ?
ਮਾਡਰਨ ਮਾਡਰਨ, ਹੋਰ ਕੁਛ ਨਹੀਂ।
ਉਹਨਾਂ ਦੇ ਦਿਮਾਗ 'ਚ ਕੀ ਕਿਉਂ ਸ਼ੁਰੂ ਹੋਈ, ਕੀ ਫਾਇਦਾ ਕੀ ਸੀ ਉਹਦਾ?
ਉਹ ਬਸ ਉਹ ਬਾਹਰਲੇ ਮੁਲਕਾਂ ਦੀ ਇੱਕ ਉਹ ਹੈ, ਇਹ ਆਪਣਾ
ਆਪਾਂ ਅੱਛਾ ਬਾਹਰਲੇ ਮੁਲਕ ਦੀ ਆਪਾਂ ਨਕਲ ਜ਼ਰੂਰ ਕਰ ਰਹੇ ਹਾਂ।
ਨਕਲ ਕਰ ਰਹੀ ਉਹ ਉਹ
ਉਹਦੇ 'ਚ ਇਹ ਹੁੰਦਾ ਵੀ ਹਰੇਕ ਦੇਸ਼ ਦਾ ਜਲਵਾਯੂ, ਉਹਦਾ ਪੌਣ ਪਾਣੀ, ਉਹਦੀ ਆਬੋ ਹਵਾ, ਉਸ ਮੁਤਾਬਕ ਉਹ ਚੀਜ਼ ਹੈਗੀ ਆ, ਉੱਥੋਂ ਠੀਕ ਹੈ, ਲੇਕਿਨ ਆਪਣੇ ਵਾਸਤੇ ਨਹੀਂ ਬਣੀ, ਹੈ ਨਾ ਉਹ।
ਹਾਂ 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 ਬਿਲਕੁਲ ਬਿਲਕੁਲ, ਹਾਂ ਨਾ ਆਪਣੇ ਵਾਸਤੇ ਨਹੀਂ, ਇੱਥੋਂ ਨਹੀਂ। ਹੁਣ ਜਿਹੜੇ ਬਾਹਰਲੇ ਕੰਟਰੀ ਮੰਨ ਕੇ ਚਲੋ ਸ਼ਰਾਬ ਪੀਂਦੇ ਨੇ ਲੋਕ, ਉਹ ਇੱਥੇ ਆ ਜੀ ਜੇ ਆਪਾਂ ਜਮਾ ਇਸ ਤੇ ਗੱਲ ਤੇ, ਉਹ ਸ਼ਰਾਬ ਤੇ ਮੀਟ ਬਹੁਤ ਜ਼ਿਆਦਾ ਖਾਂਦੇ ਨੇ ਲੋਕ, ਉਹਨਾਂ ਦੇ ਹਜਮ ਹੁੰਦਾ ਕਿਉਂਕਿ ਉੱਥੋਂ ਦਾ ਮੌਸਮ ਹੈ ਜਿਹਾ।
ਤਾਂ ਇਹ ਹੂੰ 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 ਹਾਂ ਹਾਂ। ਅੱਛਾ। ਹੂੰ ਹੂੰ
ਹੁਣ ਜੇ ਇੱਥੇ ਸ਼ਰਾਬ ਦਸ ਦਿਨ ਪੀ ਲਏ ਜੇ ਬੰਦਾ, ਜਾਂ ਮੀਟ ਚਾਰ ਦਸ ਦਿਨ ਖਾ ਲੇ, ਨਾਲ ਦੀ ਨਾਲ ਫਿਰ ਲੁਧਿਆਣਾ ਡੀਐਮਸੀ ਤਿਆਰ ਹੈ, ਕਿਉਂਕਿ ਲੀਵਰ ਚੱਕ ਦੂ, ਕਿਉਂਕਿ ਮੌਸਮ ਨਹੀਂ ਵਧੀਆ।
ਹੂੰ। ਠੀਕ ਹੈ। ਹਾਂ ਹਾਂ।
ਉਹ ਬਈ ਇਸ ਕਰਕੇ ਵੀ ਉਹ ਹਰ ਇੱਕ ਥਾਂ ਹਰ ਇੱਕ ਗੱਲ ਨਹੀਂ।
ਅੱਛਾ, ਮੌਸਮ ਤੁਹਾਡੇ ਕਹਿਣ ਦਾ ਭਾਵ ਜੇ ਠੰਡ ਦਾ ਹੋਵੇ ਤਾਂ ਸ਼ਰਾਬ ਪੀਣੀ ਠੀਕ ਹੈ?
ਚਲੋ ਇਹ ਤਾਂ ਇੱਕ ਵੱਖਰੀ ਗੱਲ ਹੈ, ਤੇ ਆਪਾਂ ਤਾਂ ਗੱਲ ਤੇ ਗੱਲ ਕਰਦੇ, ਖਾਣ ਪੀਣਾ ਜਿਹੜਾ ਉਹ ਕਿਸੇ ਦੇ ਕਿਸੇ ਨਾਲ ਮੈਚ ਨਹੀਂ ਹੋ ਸਕਦਾ ਕਦੇ ਵੀ।
ਅੱਛਾ ਅੱਛਾ,
ਜੇ ਕਹੇ ਬੰਦਾ ਵੀ ਫਲਾਣਾ ਪੀਂਦਾ ਯਾਰ ਮੈਂ ਵੀ ਪੀਣੀ ਸ਼ੁਰੂ ਕਰ ਦਿਆਂ, ਉਹ ਕਦੇ ਵੀ ਨਹੀਂ ਹੋ ਸਕਦਾ, ਉਸ ਹਿਸਾਬ 'ਚ ਨਹੀਂ ਹੋਣੀ ਤਾਂ।
ਠੀਕ ਹੈ। ਲਓ ਜੀ ਦੋਸਤੋ, ਤੁਸੀਂ ਵੀਡੀਓ ਤੋਂ ਜਿਹੜੇ ਇੱਕ ਜਾਣਕਾਰੀ ਇਹਨਾਂ ਨੇ ਦਿੱਤੀ ਕਿ ਜਿਹੜੀ ਆਹ ਅੱਜ ਕੱਲ੍ਹ ਦੁੱਧ ਚੋਂ ਸਮੈਲ ਆਉਂਦੀ ਹੈ ਨਾ, ਉਹਦਾ ਕਾਰਨ ਜਿਹੜਾ ਅਚਾਰ ਪਾਉਂਦੇ ਆ ਉਹ ਹੋ ਸਕਦਾ। ਤਾਂ ਸਾਡੀ ਤਾਂ ਇਹੀ ਬੇਨਤੀ ਹੈ ਕਿ ਅਚਾਰ ਜਿਵੇਂ ਸਾਡੇ ਲਈ ਫਾਸਟ ਫੂਡ ਹੈ, ਉਹੀ ਮੱਝਾਂ ਲਈ ਉਹ ਫਾਸਟ ਫੂਡ ਹੈ, ਵੀ ਉਹ ਨਾ ਹੀ ਪਾਇਆ ਜਾਵੇ ਤਾਂ ਵਧੀਆ।
ਹਾਂ ਹਾਂ ਬਿਲਕੁਲ ਜੀ ਬਿਲਕੁਲ, ਹਾਂ ਵਧੀਆ।
ਬਾਕੀ ਭਾਈ ਤੁਹਾਡੀ ਮਰਜ਼ੀ ਹੈ, ਜਿਹਨੇ ਪਾਉਣਾ ਉਹਦੀ ਵੀ ਮਰਜ਼ੀ ਹੈ, ਜਿਹਨੇ ਨਹੀਂ ਪਾਉਣਾ ਉਹਦੀ ਵੀ ਮਰਜ਼ੀ ਹੈ।
ਹੂੰ।
ਵੀਡੀਓ ਤੇ ਜੁੜਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ।